ਜਿੱਥੇ ਜੇ ਬਰਸਾਤ ਦੇ ਪਾਣੀ ਨੇ ਆਫਤ ਮਚਾਈ ਹੋਈ ਹੈ ਉੱਥੇ ਹੀ ਰਾਵੀ ਦਰਿਆ ਦੇ ਵਿੱਚ ਦੂਸਰੇ ਦਿਨ ਵੀ ਛੱਡਿਆ ਗਿਆ ਲੱਖਾਂ ਕਾਸੀ ਪਾਣੀ ਫਸਲਾਂ ਦਾ ਹੋਇਆ ਉਜਾੜਾ ਮਾਜਰੇ ਦੀ ਉੱਠਣ ਲੱਗੀ ਹੈ ਮੰਗ ਪ੍ਰਸ਼ਾਸਨ ਹਾਲਾਤ ਤੇ ਪਲ-ਪਲ ਰੱਖ ਰਿਹਾ ਨਜ਼ਰਤ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਮੁਕੰਮਲ ਇੱਕ ਪਾਸੇ ਜਿੱਥੇ ਕਿਸਾਨਾਂ ਦੀ ਫਸਲ ਤਬਾਹ ਹੋ ਗਈ ਹੈ ਉੱਥੇ ਹੀ ਪੰਜਾਬ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਨੇ ਬਿੰਦਰ ਸਿੰਘ ਬਟੂ ਜੀ ਪਿੰਡ ਮਕੋੜਾ ਜੀ ਪਾਣੀ ਵਧਨ ਕਰਕੇ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ ਚ ਗੰਨੇ ਨੂੰ ਨੁਕਸਾਨ ਨਹੀਂ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਆ ਨੂੰ ਸਮੱਸਿਆ ਇਹੋ ਹੀ ਹੈ ਵੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੋਸ਼ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰ ਨੂੰ ਨਹੀਂ ਤੇ ਸਰਕਾਰਾਂ ਆਉਂਦੀਆਂ ਆ ਵਾਦਾ ਕਰਕੇ ਚਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨਦੇ ਆ ਜੀ ਹਲੇ ਮੰਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨਦਾ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਜੀ ਘੜ ਤੋਂ ਘੜ 2 250 ਤਿੰਨ ਚ ਫਲਾਇ ਸਾਡੇ ਪਟਵਾਰੀ ਸਾਹਿਬ ਆਏ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ ਆਹੀਂ ਦੇਹੁ ਮੰਗ ਕਰਨੇ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਜਾ ਲੈ ਕੇ ਤੇ ਕੀ ਕਹਿੰਦੇ ਜ਼ਿੰਮੇਦਾਰਾਂ ਨੂੰ ਜਿਹੜਾ ਉਹਦਾ ਬੰਦੀ ਮੁਹਾਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਕੇ ਨਹੀਂ ਆ ਗਿਆ ਜੀ ਹਰ ਸਾਲ ਹਰ ਸਾਲ ਰਵਿੰਦਰ ਸਿੰਘ ਆ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਮੇਲ ਸਿਵਲ ਸਰਜਨ ਦਫਤਰ ਫਰਦੌਾ ਪਰ ਤੁਹਾਡੀ ਨੀਮਾ ਆ ਗਿਆ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕਅਪ ਕੀਤਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿਤੇ ਸਾਨੂੰ ਬਾਅਦ ਦਾਵੇ ਤਾਰਵਾ ਮਿਲਦਾ ਜੀ ਮੌਕੇ ਤੇ ਹੀ ਨਸ਼ਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਵੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸ ਸਮਾਂ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਦੇ ਹੈਗਾ ਬਹੁਤ ਵਧੀਆ ਜੀ ਸਹੂਤਾ ਸਾਡੇ ਸੀਐਚਓ ਇਹ ਨਾ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਪਹੁੰਚ ਚੁੱਕੇ ਨੇ ਤੇ तकरीबन ਸਾਰੇ ਹੀ ਬਾਰਡਰ ਇਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ ਫਲੇਗ ਪਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਹੈ ਤੇ ਬਾਕੀ ਸਿਵਲ ਸਿਵਲ ਹਸਪਤਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਰੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਵੀ ਦਵਾਈ ਜਿਹੜੀ ਆ ਪਹਚਾਈ ਚਾੜ ਭਾਜੀ ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਡਿਊਟੀਆਂ ਦਾ ਪ੍ਰਬੰਧ ਜਿੱਥੇ ਜੇ ਬਰਸਾਤ ਦੇ ਪਾਣੀ ਨੇ ਆਫਤ ਮਚਾਈ ਹੋਈ ਹੈ ਉੱਥੇ ਹੀ ਰਾਵੀ ਦਰਿਆ ਦੇ ਵਿੱਚ ਦੂਸਰੇ ਦਿਨ ਵੀ ਛੱਡਿਆ ਗਿਆ ਲੱਖਾਂ ਕਾਸੀ ਪਾਣੀ ਫਸਲਾਂ ਦਾ ਹੋਇਆ ਉਜਾੜਾ ਮਾਜਵੇ ਦੀ ਉੱਠਣ ਲੱਗੀ ਹੈ ਮੰਗ ਪ੍ਰਸ਼ਾਸਨ ਹਾਲਾਤ ਤੇ ਪਲ-ਪਲ ਰੱਖ ਰਿਹਾ ਨਜ਼ਰਤ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਮੁਕੰਮਲ ਇੱਕ ਪਾਸੇ ਜਿੱਥੇ ਕਿਸਾਨਾਂ ਦੀ ਫਸਲ ਤਬਾਹ ਹੋ ਗਈ ਹੈ ਉੱਥੇ ਹੀ ਪੰਜਾਬ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਨੇ ਬਿੰਦਰ ਸਿੰਘ ਬਟੂ ਜੀ ਪਿੰਡ ਮਕੋੜਾ ਜੀ ਪਾਣੀ ਵਧਨ ਕਰਕੇ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਦੇ ਗੰਨੇ ਨੂੰ ਨੁਕਸਾਨ ਨਹੀਂ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਆ ਨੂੰ ਸਮੱਸਿਆ ਇਹੋ ਹੀ ਹੈ ਵੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੋਸ਼ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰ ਨੂੰ ਨਹੀਂ ਤੇ ਸਰਕਾਰਾਂ ਆਉਂਦੀਆਂ ਆ ਵਾਦਾ ਕਰਕੇ ਚਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨਦੇ ਆ ਜੀ ਹਲੇ ਮੰਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨਦਾ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਜੀ ਘੜ ਤੋਂ ਘੜ 2 250 ਤਿੰਨ ਚ ਕਿਲਾਏ ਸਾਡੇ ਪਟਵਾਰੀ ਸਾਹਿਬ ਆਏ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ ਆਹੀਂ ਦੇਹੁ ਮੰਗ ਕਰਨੇ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਜਾ ਲੈ ਕੇ ਤੇ ਕੀ ਕਹਿੰਦੇ ਜ਼ਿੰਮੇਦਾਰਾਂ ਨੂੰ ਜਿਹੜਾ ਉਹਦਾ ਬੰਦੀ ਮੁਹਾਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਕੇ ਲੈਣੀਆਂ ਹੈਗਾ ਜੀ ਹਰ ਸਾਲ ਨੂੰ ਕਰਦੇ